ਕਮੇਟੀ ਦੀ ਜਿਹੜੀ ਜ਼ਿੰਮੇਵਾਰੀ ਸੀਗੀ ਵੀ ਉਹ ਭਰਤੀ ਹਾਲਾਂਕਿ ਕਮੇਟੀ ਦੀ ਜ਼ਿੰਮੇਵਾਰੀ ਸੱਤ ਮੈਂਬਰੀ ਬਣੀ ਸੀ ਉਹਦੇ ਦੋ ਸੀਵਾ ਦੇਗੇ ਸਾਡੀ ਜ਼ੁਮਰੀਏ ਸੀ ਕਿ ਸਾਰਿਆਂ ਨੂੰ ਇਕੱਠੇ ਕਰਨਾ ਠੀਕ ਹੈ ਉਹਦੇ ਵਿੱਚ ਇੱਕ ਥੜਾ ਨਹੀਂ ਪਹਿਲੋਂ ਸਹਿਮਤ ਹੋਇਆ ਅਕਾਲ ਤਖਤ ਸਾਡੇ ਹੁਕਮ ਨੂੰ ਨਹੀਂ ਮੰਨਿਆ ਤੇ ਹੁਣ ਵੀ ਅਸੀਂ ਉਹਨਾਂ ਨੂੰ ਇੱਕ ਚਿੱਠੀ ਲਿਖ ਰਹੇ ਹਾਂ ਕੱਲ ਨੂੰ ਜਾਂ ਪਰਸੋਂ ਵੀ ਉਹ ਵੀ ਉੱਥੇ ਆ ਕੇ ਸਹਿਮਤ ਹੋਵੇ ਸਾਰੇ ਨੂੰ ਅਸੀਂ ਇਕੱਠੇ ਕਰੀਏ ਤੇ ਅਕਾਲੀ ਗੱਲ ਨੂੰ ਮਜ਼ਬੂਤ ਕਰੀਏ ਹਰ ਵਰਗ ਸਰਕਾਰ ਤੋਂ ਰਾਜਾ ਬਾਕੀ ਕਾਰਗੁਜ਼ਾਰੀ ਤਾਂ ਜਦੋਂ ਇਲੈਕਸ਼ਨ ਆਉਂਦੇ ਉਹਨਾਂ ਨੂੰ ਪਤਾ ਲੱਗਦਾ ਹੁੰਦਾ ਹੁਣ ਅਗਲੀ ਦਲ ਦਾ ਫਰਜ਼ ਬਣਦਾ ਸੀਗਾ ਪਿੱਛੇ ਜਿਹੜੀ ਵੀ ਜਿਹੜੀ ਲੀਡਰਸ਼ਿਪ ਹੈਗੀ ਆ ਕਿਉਂਕਿ ਸਾਡੀ ਤਾਂ ਡਿਊਟੀ ਭਰਤੀ ਤੇ ਲੱਗੀ ਹੋਈ ਜਾਣਾ ਵੀ ਉਹ ਆਪ ਦੀ ਜੋ ਵੀ ਜਿਹੜੇ ਮਸਲੇ ਹੈਗੇ ਨੇ ਚਾਹੇ ਕੋਈ ਜਾਤੀ ਹੋ ਰਹੀ ਹੈ ਕਿਹਨੇ ਧੱਕੇਸ਼ਾਹੀ ਹੋ ਰਹੀ ਹੈ ਉਹਦੇ ਤੇ ਉਹ ਕੰਮ ਪਾਰਟੀ ਪਹਿਲਾਂ ਦਵੇ ਜਦੋਂ ਇਹ ਨਵਾਂ ਕੋਈ ਪਾਰਟੀ ਹੋਂਦ ਵਿੱਚ ਆਉਂਦੀ ਆ ਤੋਂ ਬਾਅਦ ਨਵੀਂ ਲੀਡਰਸ਼ਿਪ ਆਉਂਦੀ ਆਗੇ ਉਸ ਤੋਂ ਬਾਅਦ ਫਿਰ ਇਹ ਇਹ ਆਪਦਾ ਕੰਮ ਕਰਦੇ ਸਰ ਦੇਖੋ ਅਸੀਂ ਚਾਹੁੰਦੇ ਹਾਂ ਕਿ ਪੰਥਕ ਕੋਈ ਥੇਰਾ ਅੱਗੇ ਆਵੇ ਹਨਾ ਹੰਤਕ ਪਲੇਟਫਾਰਮ ਅਸੀਂ ਔਨਲਾਈਨ ਈ-ਕਾਮਰਸ ਦੇ ਕੇ ਜਾਈਏ ਭਰਤੀ ਦਾ ਤਕਰੀਬਨ ਕੰਮ ਦੇ ਪਰ ਚੜ ਗਿਆ ਸਾਡੇ ਕੋਲੇ ਕਾਫੀ ਭਰਤੀ ਵਾਪਸ ਆ ਚੁੱਕੀ ਆ तकरीबन 13 ਲੱਖ ਦੇ ਕਰੀਬ ਭਰਤੀ ਵਾਪਸ ਆ ਚੁੱਕੀ ਆ ਬਾਕੀ ਆ ਰਹੀ ਆ ਲੇਕਿਨ ਇਹ ਵੀ ਜਿਹੜੇ ਡੈਲੀਗੇਟ ਨੇ ਹੁਣ ਸਟੇਟ ਦੇ ਤੇ ਡਿਸਟ੍ਰਿਕਟ ਦੇ ਚੁਣੇ ਗਏ ਨੇ ਸਰਕਲ ਦੇ ਡੈਲੀਗੇਟ ਜਿਨ੍ਹਾਂ ਨੇ ਇੱਕ ਕਾਪੀ ਭਰੀ ਆ ਉਹ ਆਲਰੇਡੀ ਬਣ ਹੀ ਗਏ ਨੇ ਸੋ ਇਹ ਸਰਕਲ ਦੇ ਡੈਲੀਗੇਟਾਂ ਦੀ ਅਸੀਂ ਮੀਟਿੰਗ ਬੁਲਾ ਰਹੇ ਹਾਂ ਜਿਨ੍ਹਾਂ ਨੇ ਇੱਕ ਇੱਕ ਕਾਪੀ 100 ਮੈਂਬਰ ਦੀ ਭਰਤੀ ਕੀਤੀ ਆ ਉਹਨਾਂ ਦੀਆਂ ਹੀ ਮੀਟਿੰਗਾਂ ਕਰਕੇ ਉਹਨਾਂ ਦੀ ਸਹਿਮਤੀ ਦੇ ਨਾਲ ਜੇ ਕਿਸੇ ਤੇ ਕੋਈ ਇਤਰਾਜ਼ ਹੁੰਦਾ ਤਾਂ ਕਲ ਖੁੱਲ ਕੇ ਦੱਸ ਸਕਦਾ ਤਾਂ ਉਹ ਇਤਰਾਜ਼ ਦੂਰ ਕਰਨ ਦੀ ਕੋਸ਼ਿਸ਼ ਵੀ ਕਰਦੇ ਆ ਸੀ ਵੀ ਜਿਸ ਤਰ੍ਹਾਂ ਪਾਰਦਰਸ਼ੀ ਭਰਤੀ ਹੋਈ ਹੈ ਉਸੇ ਤਰ੍ਹਾਂ ਹੀ ਪਾਰਦਰਸ਼ੀ ਸਾਰੇ ਡੈਲੀਗੇਟ ਚੁਣੇ ਜਾਣ ਤੇ ਅੱਗੇ 11 ਤਰੀਕ ਨੂੰ ਫਿਰ ਅੱਗੇ ਜਿਹੜੀ ਇਹਦਾ ਚੋਣ ਦੀ ਪ੍ਰਕਿਰਿਆ ਹੋਣੀ ਹੈ ਪ੍ਰਧਾਨ ਦੀ ਪ੍ਰਧਾਨ ਜੀ ਤੁਸੀਂ ਅਪਾ ਦਾ ਅੰਦਰ ਜਾ ਰਹੇ ਹੋ ਪੋਲਿੰਗ ਮੱਚ ਤੋਂ ਨਹੀਂ ਕੌਣ ਮੈਨੇਜ ਨੂੰ ਜਾ ਰਹੇ ਸੌਰੀ ਡੈਲੀਗੇਟਸ ਨੇ ਆਪ ਦਾ ਪ੍ਰਧਾਨ ਚੁਣਨਾ ਹਾਂਜੀ ਉਹ ਵਾਈਟ ਦਾ ਨਾ ਹਾਸੀ ਕਮੇਟੀ ਨੇ ਜਿਹੜੀ ਕਮੇਟੀ ਦੀ ਜਿਹੜੀ ਜ਼ਿੰਮੇਵਾਰੀ ਸੀਗੀ ਵੀ ਉਹ ਭਰਤੀ ਹਾਲਾਂਕਿ ਕਮੇਟੀ ਦੀ ਜ਼ਿੰਮੇਵਾਰੀ ਸੱਤ ਮੈਂਬਰੀ ਬਣੀ ਸੀ ਉਹਦੇ ਦੋ ਸੀਵਾ ਦੇਗੇ ਸਾਡੀ ਜ਼ੁਮਰੀਏ ਸੀ ਕਿ ਸਾਰਿਆਂ ਨੂੰ ਇਕੱਠੇ ਕਰਨਾ ਠੀਕ ਹੈ ਉਹਦੇ ਵਿੱਚ ਇੱਕ ਤੁਹਾਡਾ ਨਹੀਂ ਪਹਿਲੋਂ ਸਹਿਮਤ ਹੋਇਆ ਅਕਾਲ ਤਖਬ ਦੇ ਹੁਕਮ ਨੂੰ ਨਹੀਂ ਮੰਨੇ ਆ ਤੇ ਹੁਣ ਵੀ ਅਸੀਂ ਉਹਨਾਂ ਨੂੰ ਚਿੱਠੀ ਲਿਖ ਰਹੇ ਆ ਕੱਲ ਨੂੰ ਜੇ ਪਰਸੋਂ ਵੀ ਉਹ ਵੀ ਉੱਥੇ ਆ ਕੇ ਸਹਿਮਤ ਹੋ ਉਹ ਸਾਰਿਆਂ ਨੂੰ ਅਸੀਂ ਇਕੱਠੇ ਕਰੀਏ ਤੇ ਅਕਾਲੀ ਦਲ ਨੂੰ ਮਜ਼ਬੂਤ ਕਰੀਏ ਇਹ ਲੋਕ ਨਹੀਂ ਇਕੱਠੇ ਹੁੰਦੇ ਨਹੀਂ ਹੈ ਤੁਸੀਂ ਆਪਣਾ ਫਿਰ ਫਿਰ ਹਾਂ ਫਿਰ ਉਹ ਚੁਣ ਲੈਣਗੇ ਹਜੇ ਜਿਸ ਤੋਂ ਬਾਅਦ ਉਹ ਉਹ ਅਗਲਾ ਪ੍ਰੋਸੈਸ ਜੋ ਵੀ ਹੋਊ ਚੱਲੂਗਾ ਜੀ ਫਿਰ ਨਹੀਂ ਨਹੀਂ ਹਜੇ ਤੱਕ ਕੋਈ ਇਦਾਂ ਦਾ ਮਸਲਾ ਹੀ ਨਹੀਂਗਾ ਜੀ ਸਾਡੀ ਤਾਂ ਹਜੇ ਸਿਰਫ ਜਿਹੜੀ ਡਿਊਟੀ ਸਾਡੀ ਆ ਉਹ ਸਿਰਫ ਇੱਥੇ ਤੱਕ ਆ ਉਸ ਤੋਂ ਅਗਲੀ ਅਗਲੀ ਜਿਹੜੀ ਕੋਈ ਲੀਡਰਸ਼ਿਪ ਚੁਣੀ ਜਾਊਗੀ ਉਹ ਅਗਲਾ ਆਪਦਾ ਫੈਸਲਾ ਲੈਣਗੇ ਇਹਨਾਂ ਪੰਜਾਬ ਦੇ ਵਿੱਚ ਕਿ ਅਧਿਸ਼ੀਆ ਸਾਹਿਬ ਨੂੰ ਮਿਲਦੇ ਇਹ ਕਾਲੀਦਾਲ ਨੇ ਵਿੱਚੋਂ ਮੈਡ ਬਾਈਠੀ ਕੀਤੀ ਦੇਖੋ ਜੀ ਉਹ ਤਾਂ ਹੁਣ ਅਕਾਲੀ ਦਲ ਦਾ ਫਰਜ਼ ਬਣਦਾ ਸੀਗਾ ਅ ਪਿੱਛੇ ਜਿਹੜੀ ਵੀ ਜਿਹੜੀ ਲੀਡਰਸ਼ਿਪ ਹੈਗੀ ਆ ਕਿਉਂਕਿ ਸਾਡੀ ਤਾਂ ਡਿਊਟੀ ਭਰਤੀ ਤੇ ਲੱਗੀ ਹੋਈ ਆ ਨਾ ਵੀ ਉਹ ਆਪ ਦੀ ਜੋ ਵੀ ਜਿਹੜੇ ਮਸਲੇ ਹੈਗੇ ਨੇ ਚਾਹੇ ਕੋਈ ਜਾਤੀ ਹੋਰੀ ਹੈ ਜਾਂ ਕਿਹਨਾਂ ਤੱਕੇਸ਼ਾ ਹੀ ਹੋਰੀ ਹੈ ਉਹਦੇ ਤੇ ਉਹ ਕੰਮ ਪਾਰਟੀ ਪਹਿਰਾ ਦਵੇ ਜਦੋਂ ਇਹ ਨਵਾਂ ਕੋਈ ਪਾਰਟੀ ਹੋਣ ਦੇ ਵਿੱਚ ਆਉਂਦੀ ਆ ਚੋਣ ਤੋਂ ਬਾਅਦ ਨਵੀਂ ਲੀਡਰਸ਼ਿਪ ਆਉਂਦੀ ਆਗੇ ਉਸ ਤੋਂ ਬਾਅਦ ਫਿਰ ਇਹ ਇਹ ਆਪ ਦਾ ਕੰਮ ਕਰਨਗੇ ਸਾਰੇ ਅਕਾਲੀ ਦਲ ਬਾਰੇ ਇਕੱਠਾ ਹੋ ਸਕਦਾ ਨਹੀਂ ਹੋਣਾ ਚਾਹੀਦਾ ਕੱਲ੍ਹ ਤੋਂ ਇਕੱਠੇ ਇਦੇ ਵਿੱਚ ਸਿਰਫ ਤਿਆਗ ਦੀ ਭਾਵਨਾ ਦੀ ਲੋੜ ਆ ਜਦੋਂ ਤੱਕ ਲੀਡਰਸ਼ਿਪ ਦੇ ਵਿੱਚ ਤਿਆਗ ਦੀ ਭਾਵਨਾ ਨਹੀਂ ਹੁੰਦੀ ਉਦੋਂ ਤੱਕ ਇਹ ਪਾਰਟੀ ਜਿਹੜੀ ਉਹਨੀ ਮਜ਼ਬੂਤ ਨਹੀਂ ਹੋ ਸਕਦੀ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋਣਾ ਚਾਹੀਦਾ ਤੇ ਸਾਡੀ ਪੂਰੀ ਕੋਸ਼ਿਸ਼ ਆ ਕਿ ਅਸੀਂ ਇਕੱਠੇ ਕਰਨ ਲਈ ਜਿੰਨੇ ਹੋ ਸਕਦਾ ਯਤਨ ਕਰੀਏ ਬਾਕੀ ਅੱਗੇ ਪ੍ਰਮਾਤਮਾ ਜਾਣ ਦੇ ਤਿਆਗ ਤੋਂ ਤਿਆਗਤਾ ਸਭ ਤੋਂ ਪਹਿਲਾਂ ਸੁਭੀ ਚੰਗ ਬਾਲ ਤਿਆਗ ਕਰ ਉਹਨਾਂ ਨੂੰ ਤਿਆਗ ਚਾਹੀਦਾ ਜੇ ਉਹ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਚਾਹੁੰਦੇ ਨੇ ਪੰਜਾਬ ਦਾ ਭਲਾ ਚਾਹੁੰਦੇ ਨੇ ਪੰਥ ਦਾ ਭਲਾ ਚਾਹੁੰਦੇ ਨੇ ਤਾਂ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੁੰਦੇ ਆ ਤਾਂ ਉਹਦੇ ਲਈ ਕਿ ਆ ਕਿਹੜੀ ਗੱਲ ਅਸੀਂ ਆ ਬੈਠੇ ਆਂ ਦੀ ਹੱਤਰ ਤਿਆਗ ਦੇਣੇ ਤਿਆਰ ਆਂ ਪੰਥ ਦੇ ਭਲੇ ਲਈ ਪੰਜਾਬ ਦੇ ਭਲੇ ਲਈ ਪਾਰਟੀ ਦੇ ਭਲੇ ਲਈ ਸ੍ਰੀ ਬਾਦਲ ਕੁਛੜ ਕੇ ਸਾਰਿਆਂ ਬੰਦਿਆਂ ਦੇ ਖਿਲਾਫ ਇਹ ਸਰਕਾਰ ਨਹੀਂ ਕਰ ਰਹੀ ਕਿਸ ਤਰਜੀਹ ਉਹ ਜਿਹੜੀ ਕਿਸ ਨੂੰ ਫਾਈਲ ਬਾੜੀ ਲਾਗੇ ਅੱਗੇ ਆਇਆ ਲੱਗਿਆ ਕਿ ਸ੍ਰੀ ਬਾਦਲ ਨੇ ਇਖਤਿਆਰ ਲੈਣੇ ਚਾਹੀਦੇ ਨੇ ਕੋਈ ਤਾਂ ਹੁਣ ਸਰਕਾਰ ਹੀ ਜਾਣਦੀ ਜਾਉਦੀ ਹੁੰਦੀ ਹੈ ਸਿਆਸਤਦਾਨ ਸਭ ਨੂੰ ਬਰਨਿਆ ਨੂੰ ਸੁਣੋ। ਤੁਹਾਨੂੰ ਇਹਦੇ ਬਾਰੇ ਮੈਂ ਕੀ ਟਿੱਪਣੀ ਕਰਨਾ ਚਾਹੁੰਦਾ। ਨਹੀਂ ਚਲੋ ਇਹਦੇ ਬਾਰੇ ਆਪਾਂ ਕੀ ਗੱਲ ਕਰਦੇ ਹਾਂ। ਗ੍ਰੈਂਡ ਪੂਲ ਇੰਕੀਰੋ ਅਰੇਕਾ ਬਿਲਕੁਲ ਗਲਤ ਹੋ ਰਿਹਾ ਵਾ। ਇਹ ਜਿਹੜੀ ਪਾਲਿਸੀ ਲੈ ਕੇ ਆਏ ਨੇ ਇਹਦੇ ਨਾਲ ਕਿਸਾਨਾਂ ਦਾ ਓਜਾੜਾ ਵਾ। ਬਹੁਤ ਵੱਡਾ ਕਿਸਾਨੀ ਦਾ ਨੁਕਸਾਨ ਹੋਊਗਾ। ਕਿਉਂਕਿ ਡਿਮਾਂਡ ਤੇ ਸਪਲਾਈ। ਤੁਹਾਡੀ ਜਿਹੜੀ ਡਿਮਾਂਡ ਕਿੰਨੀ ਆ ਤੇ ਸਪਲਾਈ ਕਿੰਨੀ ਆ। ਜਿੰਨਾ ਤੁਸੀਂ ਜ਼ਮੀਨ ਅਕਵਾਇਰ ਕਰ ਰਹੇ ਹੋ ਤੇ ਉਹਦੇ ਲੋੜ ਹੀ ਹੈ ਨੀਗੀ। ਆਲਰੇਡੀ ਇਹ ਜਿੰਨੀ ਹੁਣ ਲੁਧਿਆਣਾ 24 ਅਰਗੀਲਾ ਕੋਆਰ ਕਰ ਰਹੇ ਨੇ ਆਉਣ ਵਾਲੇ ਮੇਰਾ ਖਿਆਲ 100 150 ਸਾਲ ਵੀ ਲੋਡ ਨਹੀਂ ਹੁੰਦੀ ਸੋ ਇਸ ਲਈ ਇਹਦਾ ਕਿਸਾਨ ਵੀ ਵਿਰੋਧ ਕਰ ਰਹੇ ਨੇ ਸਾਰੀਆਂ ਜਥੇਬੰਦੀਆਂ ਵੀ ਸਾਰੀਆਂ ਪੋਲੀਟੀਕਲ ਪਾਰਟੀਆਂ ਵੀ ਸੋ ਮੈਨੂੰ ਨਹੀਂ ਲੱਗਦਾ ਵੀ ਇਹ ਨਿਪਟੇ ਚੜੂਗਾ ਵਾਪਸ ਨਹੀਂ ਪਾਉਂ ਸਰਕਾਰ ਕੋਲ ਉਹ ਜਿਹੜੀ ਸਰਕਾਰ ਦੀ ਕਾਰਗੁਜ਼ਾਰੀ ਦਾ ਉਹ ਜਿੱਤਦਾ ਰੈਂਡ ਪੁਣ ਨੂੰ ਸੜਕੇ ਬਾਕੀ ਬੀਤ ਮੈਂ ਉਹ ਤਾਂ ਲੋਕ ਦੱਸਣਗੇ ਜੀ ਤਾਂ ਪਤਾ ਹੀ ਹੁਣ ਅੱਜ ਹਰ ਵਰਗ ਦੁਖੀ ਆ ਜੀ ਹਰ ਵਰਗ ਸਰਕਾਰ ਤੋਂ ਮਰਾਜਾ ਬਾਕੀ ਕਾਰਗੁਜ਼ਾਰੀ ਤਾਂ ਜਦੋਂ ਇਲੈਕਸ਼ਨ ਆਉਂਦੀ ਉਹ ਤੋਂ ਪਤਾ ਲੱਗਦਾ ਹੁੰਦਾ ਜੇ ਤਾਂ ਲੱਗਦਾ ਜਿਉਂ ਜਿਹੜਾ ਡੈਲੀਗੇਟਾ ਜਿਉਂ ਕਹਿ ਰਿਹਾ ਤਰੀਕ ਨੂੰ ਭਾਣਾ ਨੂੰ ਸੁਣਨਗੇ ਤੁਹਾਡੇ ਜਿਵੇਂ ਕਈ ਚਾਹਵਾਂ ਨੇ ਇਹ ਨਹੀਂ ਜੇ ਬਹੁਤ ਵੇਕੜ ਖੜੀ ਹੋ ਜਾਏ ਨਹੀਂ ਮੈਨੂੰ ਲੱਗਦੇ ਨਹੀਂ ਕਿ ਬਹਿ ਕੇ ਫੈਸਲਾ ਹੋ ਜਾਊਗਾ ਪਹਿਲਾਂ ਤਾਂ ਸਾਡੇ ਚਾਹਵ ਨਹੀਂ ਮੈਂ ਤਾਂ ਮੈਂ ਤਾਂ ਦਾਅਵੇਦਾਰ ਨਹੀਂ ਹਾਂ ਕਿਸੇ ਚੀਜ਼ ਦਾ ਵੀ ਅਸੀਂ ਤਾਂ ਸਿਰਫ ਆਪਦੀ ਜਿਹੜੀ ਸੇਵਾ ਲੱਗਿਓ ਨਿਵਾ ਰਹੇ ਆ ਉਹਦੇ ਵਿੱਚ ਮੇਰੀ ਕੋਈ ਦਾਅਵੇਦਾਰੀ ਨਹੀਂ ਹੈਗੀ ਬਾਕੀ ਮੀਟਿੰਗ ਹੋਊ ਵਿੱਚ ਫੈਸਲਾ ਹੋਊ ਬਾਕੀ ਤਾਂ ਡੈਲੀਗੇਟਾ ਨੇ ਕਰਨਾ ਜੋ ਆਮ ਖਬਰਾਂ ਜੋ ਕੰਸਰਵਾ ਚੱਲਦੀਆਂ ਨੇ ਉਹ ਤਾਂ ਬੀਬੀ ਜੀ ਦੇ ਲੋਕ ਗਿਆਨੀ ਹੁੰਦੇ ਨੇ ਕਹਿਣਾ ਚਾਹੁੰਦੇ ਆ ਦੇਖੋ ਅਸੀਂ ਚਾਹੁੰਦੇ ਹਾਂ ਕਿ ਪੰਥਕ ਕੋਈ ਜਿਹੜਾ ਅੱਗੇ ਆਵੇ ਨਾ ਇੱਕ ਪੰਥਕ ਪਲੈਟਫਾਰਮ ਅਸੀਂ ਆਨਲਾਈਨ ਸੇ ਕੰਮ ਦੇ ਕੇ ਜਾਈਏ ਤੇ ਬਾਕੀ ਤਾਂ ਗੁਰੂ ਸਾਹਿਬ ਜਾਣਦੇ ਕੀ ਹੋਣਾ